ਰੱਖਿਓ ਨਾ ਵਹਿਮ, ਤੁਹਾਡਾ ਸਾਥ ਦੇਣਗੇ ਜਿਨ੍ਹਾਂ ਦੇ ਜ਼ਮੀਰ ਭਾਂਡੇ ਖਾਲੀ ਵਰਗੇ।
ਤੇ ਅੱਜ ਵੀ ਇਹ ਗੋਲਡੀ ਬਰਾੜ ਭਕਾਈ ਮਾਰੀ ਜਾਂਦਾ ਹੈ।
ਥਾਪੀ ਐਂ ਕਰੋ ਫਿਰ, ਸਾਰਿਆਂ ਦੀ ਉਂਗਲ ਤਾਂ ਖੜੀ ਹੋਣੀ ਜਿਹਦਾ ਸਾਰੀ ਮਾਰਾਂਗੇ ਇੱਕੋ ਜਿਹਾ ਭਾਈ ਆਪਾਂ।
ਸਿੱਧੂ ਮੂਸੇਵਾਲੇ ਦਾ ਜਨਮ ਦਿਨ, ਉਸ ਦੇ ਤਿੰਨ ਗਾਣਿਆਂ ਦਾ ਰਿਲੀਜ਼ ਹੋਣਾ, ਦੋ ਡਾਕੂਮੈਂਟਰੀਜ਼ ਦੋ ਹਿੱਸਿਆਂ ਦੇ ਵਿੱਚ ਰਿਲੀਜ਼ ਕੀਤੀ ਜਾਣੀ ਬੀਬੀਸੀ ਦੇ ਵੱਲੋਂ। ਇਸ ਤੋਂ ਬਾਅਦ ਇਸ ਪੂਰੀ ਡਾਕੂਮੈਂਟਰੀ ਦੇ ਵਿੱਚ ਗੋਲਡੀ ਬਰਾੜ ਦਾ ਇਹ ਕਹਿਣਾ ਕਿ ਅਸੀਂ ਸਿੱਧੂ ਮੂਸੇਵਾਲੇ ਨੂੰ ਮਾਰਿਆ ਅਤੇ ਮਾਰਨ ਦਾ ਕਾਰਨ ਵਿੱਕੀ ਮਿੱਡੂ ਖੇੜਾ ਦੇ ਕਤਲ ਦਾ ਬਦਲਾ ਲੈਣਾ।
ਆਪਦੇ ਰਿਸੋਰਸਿਸ ਥਰੂ ਸਾਡੇ ਦੁਸ਼ਮਣਾਂ ਨੂੰ ਮਦਦ ਕਰ ਰਿਹਾ ਸੀ, ਜਿਨ੍ਹਾਂ ਨੇ ਮੇਰੇ ਭਰਾ ਮਾਰੇ ਸੀ।
ਹੁਣ ਇੱਥੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਇਹ ਕਿਹਾ ਗਿਆ ਕਿ ਗੋਲਡੀ ਬਰਾੜ ਐਵੇਂ ਹੀ ਭਕਾਈ ਮਾਰ ਰਿਹਾ ਹੈ। ਉਹਨਾਂ ਨੇ ਇਹ ਵੀ ਕਿਹਾ ਸਾਫ਼ ਸ਼ਬਦਾਂ ਦੇ ਵਿੱਚ ਕਿ ਜੇਕਰ ਵਾਕਈ ਹੀ ਤੁਸੀਂ ਬਦਲਾ ਲੈਣਾ ਸੀ ਤਾਂ ਜਿਨ੍ਹਾਂ ਨੇ ਤੁਹਾਡੇ ਮਾਰੇ ਨੇ ਉਹਨਾਂ ਦੇ ਕੋਲੋਂ ਬਦਲਾ ਲਵੋ, ਤੁਸੀਂ ਸਿਰਫ ਸੌਫਟ ਟਾਰਗੇਟਸ ਨੂੰ ਦੇਖਿਆ ਅਤੇ ਮੇਰੇ ਪੁੱਤ ਨੂੰ ਮਾਰ ਦਿੱਤਾ।
ਤੁਸੀਂ ਦੱਸੋ ਹੁਣ ਅੱਜ ਦੇ ਅੱਜ ਵੀ ਇਹ ਗੋਲਡੀ ਬਰਾੜ ਭਕਾਈ ਮਾਰੀ ਜਾਂਦਾ ਹੈ ਤੇ ਅੱਜ ਵੀ ਇਹ ਗੋਲਡੀ ਬਰਾੜ ਭਕਾਈ ਮਾਰੀ ਜਾਂਦਾ ਹੈ ਵੀ ਅਸੀਂ ਤਾਂ ਵਿੱਕੀ ਦਾ ਬਦਲਾ ਲੈ ਲਿਆ, ਫਲਾਨਾ ਲੈ ਲਿਆ।
ਬੀਬੀਸੀ ਦੀ ਬਣੀ ਹੋਈ ਇਸ ਡਾਕੂਮੈਂਟਰੀ ਨੂੰ ਬੈਨ ਕਰਨ ਦੇ ਲਈ, ਜੋ ਕਿ ਗਿਆਰਾਂ ਜੂਨ ਨੂੰ ਰਿਲੀਜ਼ ਹੋਈ ਹੈ, ਬਾਰਾਂ ਤਰੀਕ ਨੂੰ ਹੀ ਪਿਤਾ ਅਦਾਲਤ ਦੇ ਵਿੱਚ ਪਹੁੰਚ ਕੇ, ਮਾਨਸਾ ਅਦਾਲਤ ਦੇ ਵਿੱਚ ਜਦੋਂ ਪੇਸ਼ੀ ਹੁੰਦੀ ਹੈ ਤਾਂ ਉੱਥੇ ਸੋਲਾਂ ਤਰੀਕ ਤੱਕ ਦਾ ਸਮਾਂ ਬੀਬੀਸੀ ਦੀ ਟੀਮ ਨੂੰ ਦਿੱਤਾ ਗਿਆ ਕਿ ਉਹ ਜਵਾਬ ਦੇਣ, ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਇਸ ਪੂਰੀ ਡਾਕੂਮੈਂਟਰੀ ਤੇ ਇਤਰਾਜ਼ ਸੀ। ਇਸ ਤੇ ਚੱਲਦੇ ਹੋਏ ਪਿਤਾ ਦੇ ਵੱਲੋਂ ਸਕਰੀਨਿੰਗ ਤੱਕ ਨੂੰ ਵੀ ਰੋਕਿਆ ਗਿਆ ਸੀ, ਪਰ ਬੀਬੀਸੀ ਦੀ ਟੀਮ ਦੇ ਵੱਲੋਂ ਇਸ ਨੂੰ ਡਾਇਰੈਕਟ ਹੀ ਲਾਈਵ ਕਰ ਦਿੱਤਾ ਗਿਆ, ਯਾਨੀ ਕਿ ਬਿਨਾਂ ਕਿਸੇ ਸਕਰੀਨਿੰਗ ਦੇ ਹੀ ਲੋਕਾਂ ਦੇ ਸਾਹਮਣੇ ਇਸ ਨੂੰ ਪੇਸ਼ ਕਰ ਦਿੱਤਾ ਗਿਆ। ਤਾਂ ਆਖਿਰਕਾਰ ਕੀ ਕਾਰਨ ਬਣਿਆ ਕਿ ਇਸ ਡਾਕੂਮੈਂਟਰੀ ਨੂੰ ਲੈ ਕੇ ਇੰਨਾ ਵੱਡਾ ਵਿਵਾਦ ਖੜਾ ਹੋ ਗਿਆ? ਕਿਉਂਕਿ ਇਸ ਦੇ ਵਿੱਚ ਦਿਖਾਈਆਂ ਗਈਆਂ ਬਹੁਤ ਸਾਰੀਆਂ ਚੀਜ਼ਾਂ ਪਿਤਾ ਬਲਕੌਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਕੇਸ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ ਤੇ ਬਹੁਤ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਉਹ ਵੀ ਨੇ ਜੋ ਕਿ ਉਹਨਾਂ ਨੂੰ ਸੱਚ ਵੀ ਨਹੀਂ ਲੱਗ ਰਹੀਆਂ। ਇੱਕ ਪਾਸੇ ਤਾਂ ਉਹ ਆਪਣੇ ਪੁੱਤ ਦਾ ਜਨਮ ਦਿਨ ਮਨਾ ਰਹੇ ਸੀ, ਕੇਕ ਕੱਟ ਰਹੇ ਸੀ, ਪਰ ਦੂਸਰੇ ਪਾਸੇ ਜਦੋਂ ਲੋਕ ਇਸ ਡਾਕੂਮੈਂਟਰੀ ਨੂੰ ਦੇਖ ਰਹੇ ਸੀ ਤਾਂ ਇੱਕ ਤਰ੍ਹਾਂ ਦੇ ਨਾਲ ਪਿਤਾ ਦਾ ਕਹਿਣਾ ਸਾਡੇ ਪੁੱਤ ਦੀ ਛਵੀ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਨੂੰ ਹੇਠਾਂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਇਸ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਗੈਂਗਸਟਰਾਂ ਦੇ ਨਾਲ ਲਿੰਕ ਹੋਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਨਾਲ ਹੀ ਇਹ ਕਿਹਾ ਜਾ ਰਿਹਾ ਹੈ ਕਿ ਵਿੱਕੀ ਮਿੱਡੂ ਖੇੜਾ ਦੇ ਕਤਲ ਮਾਮਲੇ ਦੇ ਵਿੱਚ ਨਾ ਸਿਰਫ ਸ਼ਗਨਪ੍ਰੀਤ ਸਗੋਂ ਸਿੱਧੂ ਮੂਸੇਵਾਲਾ ਵੀ ਸੀ ਜਿਸ ਦਾ ਬਦਲਾ ਕਿ ਉਸ ਦੇ ਕੋਲੋਂ ਲਿਆ ਗਿਆ। ਤਾਂ ਹੁਣ ਸਿੱਧੇ ਸ਼ਬਦਾਂ ਦੇ ਵਿੱਚ ਜਦੋਂ ਬੀਬੀਸੀ ਦੇ ਵੱਲੋਂ ਪੁੱਛਿਆ ਜਾਂਦਾ ਹੈ ਗੋਲਡੀ ਬਰਾੜ ਨੂੰ ਤਾਂ ਉਸਨੇ ਕੀ ਜਵਾਬ ਦਿੱਤਾ? ਹੁਣ ਬੀਬੀਸੀ ਦੇ ਨਾਲ ਆਖਿਰਕਾਰ ਗੋਲਡੀ ਬਰਾੜ ਦੇ ਵੱਲੋਂ ਕੀ ਗੱਲਬਾਤ ਕੀਤੀ ਗਈ, ਇੱਕ ਵਾਰੀ ਉਹ ਤੇ ਵਿਸਥਾਰ ਦੇ ਨਾਲ ਨਜ਼ਰ ਮਾਰਦੇ ਹਾਂ, ਕਿਉਂਕਿ ਬਰਾੜ ਨੇ ਹੁਣ ਤੱਕ ਤੁਸੀਂ ਵੈਸੇ ਇਹ ਸੁਣ ਲਿਆ ਹੋਣਾ ਹੈ ਕਿ ਉਹਨੇ ਆਪਣੇ ਸ਼ਬਦਾਂ ਦੇ ਵਿੱਚ ਕਿਹਾ ਕਿ ਆਪਣੇ ਹੰਕਾਰ ਦੇ ਵਿੱਚ ਉਸਨੇ ਕੁਝ ਗਲਤੀਆਂ ਕੀਤੀਆਂ ਜਿਨ੍ਹਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ ਸੀ। ਉਹ ਸਿੱਧੂ ਮੂਸੇਵਾਲੇ ਦੀ ਗੱਲ ਕਰ ਰਿਹਾ ਕਿ ਉਹ ਹੰਕਾਰਿਆ ਹੋਇਆ ਸੀ ਤੇ ਕੁਝ ਗਲਤੀਆਂ ਕਰ ਬੈਠਾ ਸੀ। ਸਾਡੇ ਕੋਲ ਉਸ ਨੂੰ ਮਾਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ, ਉਸ ਨੂੰ ਆਪਣੇ ਕੰਮਾਂ ਦੇ ਨਤੀਜੇ ਭੁਗਤਣੇ ਪਏ। ਇਹ ਬਹੁਤ ਸਾਫ਼ ਸੀ, ਜਾਂ ਉਹ ਤੇ ਜਾਂ ਫਿਰ ਅਸੀਂ। ਸਿੱਧੂ ਲਾਰੈਂਸ ਦੀ ਚਾਪਲੂਸੀ ਕਰਨ ਦੀ ਕੋਸ਼ਿਸ਼ ਦੇ ਵਿੱਚ ਗੁੱਡ ਮਾਰਨਿੰਗ ਅਤੇ ਗੁੱਡ ਨਾਈਟ ਸੁਨੇਹੇ ਭੇਜਦਾ ਹੁੰਦਾ ਸੀ।
ਆਖਿਰਕਾਰ ਇਹ ਗੱਲ ਤਿੰਨ ਸਾਲ ਬਾਅਦ ਨਿਕਲ ਕੇ ਕਿਉਂ ਸਾਹਮਣੇ ਆਈ, ਇੱਥੇ ਵੀ ਇੱਕ ਸਵਾਲੀਆ ਚਿੰਨ੍ਹ ਖੜਾ ਹੁੰਦਾ। ਤਾਂ ਬਰਾੜ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਵਿਚਕਾਰ ਪਹਿਲਾ ਝਗੜਾ ਮੂਸੇਵਾਲੇ ਦੇ ਭਾਰਤ ਵਾਪਸ ਆਉਣ ਤੋਂ ਬਾਅਦ ਸ਼ੁਰੂ ਹੁੰਦਾ ਹੈ। ਇਸ ਦੀ ਸ਼ੁਰੂਆਤ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਕਬੱਡੀ ਦੇ ਛੋਟੇ ਜਿਹੇ ਟੂਰਨਾਮੈਂਟ ਦੇ ਨਾਲ ਹੋਈ, ਜੋ ਕਿ ਇੱਕ ਰਵਾਇਤੀ ਦੱਖਣੀ ਏਸ਼ੀਆਈ ਖੇਡ ਹੈ। ਬਰਾੜ ਨੇ ਸਾਨੂੰ ਇਹ ਵੀ ਦੱਸਿਆ, ਬੀਬੀਸੀ ਵਾਲੇ ਦੱਸਦੇ ਨੇ ਕਿ ਮੂਸੇਵਾਲੇ ਨੇ ਇਸ ਟੂਰਨਾਮੈਂਟ ਦਾ ਪ੍ਰਚਾਰ ਕੀਤਾ ਸੀ, ਜਿਸ ਦਾ ਆਯੋਜਨ ਬਿਸ਼ਨੋਈ ਦੇ ਵਿਰੋਧੀ ਬੰਬੀਹਾ ਗੈਂਗ ਦੇ ਵੱਲੋਂ ਕੀਤਾ ਗਿਆ ਸੀ। ਇੱਕ ਅਜਿਹੀ ਖੇਡ ਜਿਸ ਦੇ ਵਿੱਚ ਮੈਚ ਫਿਕਸਿੰਗ ਅਤੇ ਗੈਂਗਸਟਰਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਹੋ ਰਿਹਾ ਹੈ। ਇਹ ਉਹ ਪਿੰਡ ਹੈ ਜਿੱਥੇ ਸਾਡੇ ਵਿਰੋਧੀ ਆਉਂਦੇ ਹਨ, ਉਹ ਸਾਡੇ ਵਿਰੋਧੀਆਂ ਨੂੰ ਉਤਸ਼ਾਹਿਤ ਕਰ ਰਿਹਾ ਸੀ ਅਤੇ ਉਦੋਂ ਲਾਰੈਂਸ ਅਤੇ ਹੋਰ ਲੋਕ ਉਸ ਤੋਂ ਨਾਰਾਜ਼ ਵੀ ਸਨ। ਇਹ ਦਿੜਬਾ ਜਿਹੜਾ ਟੂਰਨਾਮੈਂਟ ਹੋਇਆ ਸੀ, ਉਸ ਦੀ ਗੱਲ ਕੀਤੀ ਜਾ ਰਹੀ ਸੀ ਇੱਥੇ। ਇਸ ਦੇ ਨਾਲ ਹੀ ਬਰਾੜ ਨੇ ਕਿਹਾ ਕਿ ਉਹਨਾਂ ਨੇ ਸਿੱਧੂ ਨੂੰ ਧਮਕੀ ਦਿੱਤੀ ਅਤੇ ਕਿਹਾ ਕਿ ਉਹ ਉਸ ਨੂੰ ਨਹੀਂ ਬਖਸ਼ਣਗੇ। ਫਿਰ ਵੀ ਮੂਸੇਵਾਲਾ ਅਤੇ ਬਿਸ਼ਨੋਈ ਦੇ ਵਿਚਕਾਰ ਝਗੜਾ ਆਖਿਰਕਾਰ ਬਿਸ਼ਨੋਈ ਦੇ ਇੱਕ ਸਾਥੀ ਵਿੱਕੀ ਮਿੱਡੂ ਖੇੜਾ ਨੇ ਹੱਲ ਕਰਵਾ ਦਿੱਤਾ ਸੀ। ਪਰ ਜਦੋਂ ਅਗਸਤ ਦੋ ਹਜ਼ਾਰ ਇੱਕੀ ਦੇ ਵਿੱਚ ਮੋਹਾਲੀ ਦੀ ਪਾਰਕਿੰਗ ਦੇ ਵਿੱਚ ਗੈਂਗਸਟਰਾਂ ਨੇ ਮਿੱਡੂ ਖੇੜਾ ਨੂੰ ਮਾਰ ਦਿੱਤਾ, ਤਾਂ ਬਰਾੜ ਨੇ ਸਾਨੂੰ ਦੱਸਿਆ ਕਿ ਸਿੱਧੂ ਮੂਸੇਵਾਲਾ ਅਤੇ ਬਿਸ਼ਨੋਈ ਦੀ ਦੁਸ਼ਮਣੀ ਉਸ ਬਿੰਦੂ ਤੇ ਪਹੁੰਚ ਗਈ ਜਿੱਥੋਂ ਕਿ ਵਾਪਸੀ ਨਹੀਂ ਹੋ ਸਕਦੀ ਸੀ। ਬੰਬੀਹਾ ਗੈਂਗ ਨੇ ਮਿੱਡੂ ਖੇੜਾ ਦੇ ਕਤਲ ਦੀ ਜ਼ਿੰਮੇਵਾਰੀ ਲੈ ਲਈ। ਪੁਲਿਸ ਨੇ ਮੂਸੇਵਾਲੇ ਦੇ ਦੋਸਤ ਅਤੇ ਕਿਸੇ ਸਮੇਂ ਉਸਦੇ ਮੈਨੇਜਰ ਰਹੇ ਸ਼ਗਨਪ੍ਰੀਤ ਨੂੰ ਚਾਰਜ ਸ਼ੀਟ ਦੇ ਵਿੱਚ ਨਾਮਜ਼ਦ ਕੀਤਾ। ਸਬੂਤਾਂ ਦਾ ਹਵਾਲਾ ਦਿੰਦੇ ਹੋਏ ਸ਼ਗਨਪ੍ਰੀਤ ਨੇ ਬੰਦੂਕਧਾਰੀਆਂ ਨੂੰ ਜਾਣਕਾਰੀ ਅਤੇ ਲੌਜਿਸਟੀਕਲ ਸਹਾਇਤਾ ਵੀ ਮੁਹੱਈਆ ਕਰਵਾਈ ਸੀ। ਸ਼ਗਨਪ੍ਰੀਤ ਬਾਅਦ ਦੇ ਵਿੱਚ ਭਾਰਤ ਤੋਂ ਭੱਜ ਗਿਆ ਅਤੇ ਇਹ ਮੰਨਿਆ ਜਾਂਦਾ ਹੈ ਕਿ ਉਹ ਆਸਟ੍ਰੇਲੀਆ ਦੇ ਵਿੱਚ ਹੈ। ਮੂਸੇਵਾਲੇ ਨੇ ਕਿਸੇ ਵੀ ਸ਼ਮੂਲੀਅਤ ਤੋਂ ਇਨਕਾਰ ਕਰ ਦਿੱਤਾ ਸੀ ਇਸ ਪੂਰੀ ਘਟਨਾ ਨੂੰ ਲੈ ਕੇ ਅਤੇ ਹੁਣ ਇਸੇ ਗੱਲ ਤੇ ਪਿਤਾ ਬਲਕੌਰ ਸਿੰਘ ਦਾ ਬਿਆਨ ਆਇਆ, ਜੋ ਤੁਸੀਂ ਸੁਣ ਚੁੱਕੇ ਹੋ, ਜਿਨ੍ਹਾਂ ਦਾ ਕਹਿਣਾ ਸੀ ਕਿ ਗੋਲਡੀ ਬਰਾੜ ਐਵੇਂ ਹੀ ਭਕਾਈ ਮਾਰਦਾ ਹੈ ਕਿ ਅਸੀਂ ਵਿੱਕੀ ਮਿੱਡੂ ਖੇੜਾ ਦੇ ਕਤਲ ਦਾ ਬਦਲਾ ਲਿਆ, ਜੇਕਰ ਮਾਰਨਾ ਹੀ ਸੀ ਤਾਂ ਉਹਨਾਂ ਨੂੰ ਮਾਰਦਾ ਜਿਸਨੇ ਕਿ ਵਾਕਈ ਹੀ ਆਪਣੇ ਹੱਥਾਂ ਦੇ ਨਾਲ ਮਾਰਿਆ, ਜਿਹੜੇ ਕਿ ਚੰਗੇ ਭਲੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਅਤੇ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਨੇ ਕਿ ਅਸੀਂ ਵਿੱਕੀ ਮਿੱਡੂ ਖੇੜਾ ਨੂੰ ਮਾਰਿਆ, ਜੇਕਰ ਸਾਡੇ ਤੋਂ ਬਦਲਾ ਲੈਣਾ ਤਾਂ ਲਵੋ। ਤਾਂ ਖੈਰ, ਪੰਜਾਬ ਪੁਲਿਸ ਨੇ ਬੀਬੀਸੀ ਨੂੰ ਇਹ ਵੀ ਦੱਸਿਆ ਹੈ ਕਿ ਮੂਸੇਵਾਲੇ ਦੇ ਕਤਲ ਜਾਂ ਕਿਸੇ ਗੈਂਗ ਦੇ ਨਾਲ ਸੰਬੰਧਿਤ ਅਪਰਾਧ ਦੇ ਨਾਲ ਸੰਬੰਧ ਹੋਣ ਦਾ ਕੋਈ ਵੀ ਸਬੂਤ ਨਹੀਂ ਮਿਲਿਆ। ਪਰ ਮੂਸੇਵਾਲਾ ਸ਼ਗਨਪ੍ਰੀਤ ਸਿੰਘ ਦੇ ਦੋਸਤ ਸਨ ਅਤੇ ਉਹ ਬਿਸ਼ਨੋਈ ਗਰੁੱਪ ਕਦੇ ਵੀ ਇਸ ਧਾਰਨਾ ਨੂੰ ਨਹੀਂ ਭੁੱਲ ਸਕਿਆ ਕਿ ਉਹ ਬੰਬੀਹਾ ਗੈਂਗ ਦੇ ਨਾਲ ਜੁੜਿਆ ਹੋਇਆ ਸੀ, ਇੱਕ ਅਜਿਹੀ ਧਾਰਨਾ ਜਿਸ ਦੇ ਕਾਰਨ ਉਸ ਦੀ ਮੂਸੇਵਾਲੇ ਦੀ ਜਾਨ ਗਈ ਹੋ ਸਕਦੀ ਹੈ। ਸਿਰਫ ਇਹ ਇੱਥੇ ਕਾਰਨ ਦੱਸਿਆ ਗਿਆ ਪੁਲਿਸ ਦੇ ਵੱਲੋਂ, ਪਰ ਗੋਲਡੀ ਬਰਾੜ ਨੇ ਕਿਹਾ ਕਿ ਕਾਰਨ ਇਹੀ ਸੀ। ਭਾਵੇਂ ਉਹ ਮੂਸੇਵਾਲਾ ਦੀ ਸ਼ਮੂਲੀਅਤ ਦਾ ਕੋਈ ਸਬੂਤ ਨਹੀਂ ਦੇ ਸਕਦਾ, ਪਰ ਬਰਾੜ ਨੂੰ ਯਕੀਨ ਹੈ ਕਿ ਗਾਇਕ ਕਿਸੇ ਤਰ੍ਹਾਂ ਮਿੱਡੂ ਖੇੜਾ ਦੇ ਕਤਲ ਦੇ ਵਿੱਚ ਸ਼ਾਮਿਲ ਸੀ। ਬਰਾੜ ਨੇ ਵਾਰ-ਵਾਰ ਦੱਸਿਆ ਕਿ ਮਿੱਡੂ ਖੇੜਾ ਗੋਲੀਬਾਰੀ ਤੋਂ ਪਹਿਲਾਂ ਦੇ ਦਿਨਾਂ ਦੇ ਵਿੱਚ ਸ਼ਗਨਪ੍ਰੀਤ ਸਿੰਘ ਨੇ ਬੰਦੂਕਧਾਰੀਆਂ ਦੀ ਮਦਦ ਕੀਤੀ ਸੀ ਅਤੇ ਇਹ ਅੰਦਾਜ਼ਾ ਲਗਾਇਆ ਗਿਆ ਕਿ ਮੂਸੇਵਾਲਾ ਖੁਦ ਵੀ ਇਸ ਦੇ ਵਿੱਚ ਸ਼ਾਮਿਲ ਰਿਹਾ ਹੋਵੇਗਾ। ਬਰਾੜ ਨੇ ਬੀਬੀਸੀ ਨੂੰ ਇਹ ਵੀ ਕਿਹਾ ਕਿ ਹਰ ਕੋਈ ਸਿੱਧੂ ਦੀ ਭੂਮਿਕਾ ਨੂੰ ਜਾਣਦਾ ਸੀ, ਜਾਂਚ ਕਰ ਰਹੀ ਪੁਲਿਸ ਨੂੰ ਪਤਾ ਸੀ, ਇੱਥੋਂ ਤੱਕ ਕਿ ਜਾਂਚ ਕਰ ਰਹੇ ਪੱਤਰਕਾਰਾਂ ਨੂੰ ਵੀ ਪਤਾ ਸੀ। ਸਿੱਧੂ ਸਿਆਸਤਦਾਨਾਂ ਅਤੇ ਸੱਤਾਧਾਰੀ ਲੋਕਾਂ ਦੇ ਨਾਲ ਰਲ ਚੁੱਕਿਆ ਸੀ।
ਉਹ ਸਾਡੇ ਵਿਰੋਧੀਆਂ ਦੀ ਮਦਦ ਦੇ ਲਈ ਸਿਆਸੀ ਤਾਕਤ, ਪੈਸਾ ਅਤੇ ਆਪਣੇ ਸਰੋਤਾਂ ਦੀ ਵਰਤੋਂ ਕਰ ਰਿਹਾ ਸੀ। ਅਸੀਂ ਚਾਹੁੰਦੇ ਸੀ ਕਿ ਉਸ ਨੂੰ ਉਸਦੇ ਕੀਤੇ ਦੀ ਸਜ਼ਾ ਮਿਲੇ, ਉਸ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਸੀ, ਉਸ ਨੂੰ ਜੇਲ੍ਹ ਹੋਣੀ ਚਾਹੀਦੀ ਸੀ, ਪਰ ਕਿਸੇ ਨੇ ਸਾਡੀ ਫਰਿਆਦ ਨਹੀਂ ਸੁਣੀ। ਇਸ ਦੇ ਲਈ ਅਸੀਂ ਇਸ ਦੀ ਜ਼ਿੰਮੇਵਾਰੀ ਲੈ ਲਈ। ਜਦੋਂ ਬੋਲੇ ਕੰਨਾਂ ਤੇ ਸ਼ਿਸ਼ਟਾਚਾਰ ਡਿੱਗਦਾ ਹੈ ਤਾਂ ਗੋਲੀ ਦੀ ਆਵਾਜ਼ ਸੀ ਜੋ ਕਿ ਸਭ ਨੇ ਸੁਣੀ। ਇਹ ਸਾਰੇ ਸ਼ਬਦ ਗੋਲਡੀ ਬਰਾੜ ਦੇ ਵੱਲੋਂ ਬੀਬੀਸੀ ਦੇ ਨਾਲ ਕੀਤੀ ਗਈ ਗੱਲਬਾਤ ਦੇ ਵਿੱਚ ਕਹੇ ਗਏ। ਪਰ ਇਹ ਸਾਰੀਆਂ ਘਟਨਾਵਾਂ ਜੋ ਇਸ ਦੇ ਵਿੱਚ ਦਿਖਾਈਆਂ ਗਈਆਂ, ਇਸ ਤੇ ਇਤਰਾਜ਼ ਕੀਤਾ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇੱਕ ਪਾਸੜ ਗੱਲਬਾਤ ਕੀਤੀ ਗਈ ਹੈ ਅਤੇ ਜਾਣ ਬੁੱਝ ਕੇ ਸਿੱਧੂ ਦੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦਸ ਜੂਨ ਤੱਕ ਪੂਰੀ ਵਾਹ ਲੱਗੀ ਹੋਈ ਸੀ ਪਿਤਾ ਬਲਕੌਰ ਸਿੰਘ ਦੀ ਕਿ ਕਿਸੇ ਵੀ ਤਰ੍ਹਾਂ ਇਹ ਡਾਕੂਮੈਂਟਰੀ ਰਿਲੀਜ਼ ਨਾ ਹੋਵੇ। ਉਹ ਜਾਣਦੇ ਸੀ ਕਿ ਗਿਆਰਾਂ ਤਰੀਕ ਨੂੰ ਦੁਪਹਿਰ ਦੇ ਤਿੰਨ ਵਜੇ ਇਹ ਰਿਲੀਜ਼ ਹੋਣੀ ਸੀ, ਸਕਰੀਨਿੰਗ ਵੀ ਹੋਣੀ ਸੀ ਸਵੇਰ ਦੇ ਟਾਈਮ, ਪਰ ਸਕਰੀਨਿੰਗ ਰੋਕ ਦਿੱਤੀ ਗਈ ਅਤੇ ਬੀਬੀਸੀ ਦੇ ਵੱਲੋਂ ਸਿੱਧੇ ਤੌਰ ਤੇ ਇਸ ਡਾਕੂਮੈਂਟਰੀ ਨੂੰ ਸੋਸ਼ਲ ਮੀਡੀਆ ਦੇ ਸਾਧਨਾਂ ਤੇ ਦੋ ਪਾਰਟਾਂ ਦੇ ਵਿੱਚ ਰਿਲੀਜ਼ ਕਰ ਦਿੱਤਾ ਗਿਆ। ਤਾਂ ਫਿਲਹਾਲ ਹੁਣ ਸੋਲਾਂ ਤਰੀਕ ਤੇ ਨਿਗਾਹ ਟਿਕੀ ਹੋਈ ਹੈ, ਬੀਬੀਸੀ ਦੇ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਹੈ, ਕਿ ਇਸ ਡਾਕੂਮੈਂਟਰੀ ਨੂੰ ਬੈਨ ਕਰ ਦਿੱਤਾ ਜਾਏਗਾ ਭਾਰਤ ਦੇ ਵਿੱਚ, ਦੇਖਣਾ ਹੋਵੇਗਾ। ਜਿਹੜੇ ਪੱਤਰਕਾਰ ਇਸ ਡਾਕੂਮੈਂਟਰੀ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦੇ ਬਾਰੇ ਬਲਕੌਰ ਸਿੰਘ ਦੇ ਵੱਲੋਂ ਕੀ ਕਿਹਾ ਗਿਆ ਹੈ, ਉਹ ਜਾਣ ਲੈਂਦੇ।